ਇਹ ਤਸਵੀਰਾਂ ਨੇ ਸੰਗਰੂਰ ਦੇ ਨਾਭਾ ਗੇਟ ਬਾਹਰ ਕਿਸ਼ਨਪੁਰਾ ਚੌਂਕ ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼ਾਮ ਦੇ 7 ਵਜੇ ਦਾ ਵੇਲਾ ਹੈ, ਟ੍ਰੈਫਿਕ ਜ਼ੋਰਾਂ ਤੇ ਹੈ ਅਤੇ ਇਸ ਕਿਸ਼ਨਪੁਰਾ ਚੌਂਕ ਦੇ ਬਿਲਕੁਲ ਜਿਹੜਾ ਕਿ ਚੌਂਕ ਦੇ ਵਿਚਾਲੇ ਦੋ ਅਵਾਰਾ ਪਸ਼ੂ ਸਿੰਗਾਂ 'ਚ ਸਿੰਗ ਫਸਾਈ ਖੜੇ ਹਨ, ਜੋ ਕਿ ਕਿਸੇ ਵੱਡੇ ਹਾਦਸੇ ਦੀ ਉਡੀਕ ਕਰ ਰਹੇ ਹਨ। ਮਾਨ ਸਰਕਾਰ ਦੇ ਕੀਤੇ ਦਾਅਵੇ ਖੋਖਲੇ ਨਜ਼ਰ ਆ ਰਹੇ ਹਨ। ਮਾਨ ਸਰਕਾਰ ਨੇ ਕਿਹਾ ਸੀ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਹਟਾ ਦਿੱਤਾ ਜਾਵੇਗਾ ਤਾਂ ਜੋ ਵੱਡੇ ਹਾਦਸਿਆਂ ਤੋਂ ਬਚਿਆ ਜਾਵੇ, ਪਰ ਹਰ ਸ਼ਹਿਰ, ਹਰ ਪਿੰਡ, ਗਲੀ ਮੋੜ ਤੇ ਤੁਹਾਨੂੰ ਅਵਾਰਾ ਪਸ਼ੂ ਹੀ ਨਜ਼ਰ ਆਉਂਦੇ ਹਨ, ਜੋ ਕਿ ਵੱਡੇ ਹਾਦਸਿਆਂ ਦੀ ਉਡੀਕ ਕਰਦੇ ਹਨ। ਕਈ ਥਾਵਾਂ ਤੇ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ ਵੱਡੇ ਹਾਦਸੇ ਵਾਪਰ ਜਾਂਦੇ ਹਨ, ਜਿਸ ਕਰਕੇ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਹਨ। ਸਰਕਾਰਾਂ ਦੀਆਂ ਨਜ਼ਰਾਂ ਤੇ ਇਸ ਸਮੇਂ ਵੋਟਾਂ ਦਾ ਪਰਦਾ ਪਿਆ ਹੋਇਆ ਹੈ। ਵਿਰੋਧੀ ਧਿਰਾਂ ਤੇ ਇਸ ਸਮੇਂ ਜਿਹੜਾ ਕਿ ਅੱਖਾਂ ਤੇ ਵੋਟਾਂ ਦਾ ਜਿਹੜਾ ਕਿ ਪਰਦਾ ਪਿਆ ਹੋਇਆ ਹੈ। ਪੰਜਾਬ ਦੇ ਮੁੱਦੇ ਨਜ਼ਰ ਨਹੀਂ ਆ ਰਹੇ। ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ ਜੇਕਰ ਕੋਈ ਵੱਡਾ ਹਾਦਸਾ ਵਾਪਰ ਗਿਆ, ਕਿਸੇ ਦੀ ਕੀਮਤੀ ਜਾਨ ਚਲੀ ਗਈ, ਕੀ ਇਹਨਾਂ ਜਿਹੜਾ ਕਿ ਹਾਦਸਿਆਂ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਲਵੇਗਾ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਤੇ ਹੋਰ ਖਬਰਾਂ ਦੇ ਲਈ ਆਪਣੇ ਚੈਨਲ nirpakhawaaz ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ।